ਚਲ ਆ ਜਾ, ਚਾਹ ਪੀਏ। ਚੱਲ ਚਲੋ, ਮੇਰੀ ਗੱਲ ਸੁਣੋ ਯਾਰ, ਆ ਕੱਪੜਾ ਦੀ ਮਾੜਾ ਜਿਹਾ। ਹਾਂ ਬਈ, ਪਿੰਡ ਜਾਣਾ ਹੈ ਤੇ ਕੀ?
ਜਾਣਾ ਸੀ ਵੀਰੇ, ਕੰਮ ਜ਼ਿਆਦੇ ਸੀ ਤਾਂ ਹੀ ਤਾਂ ਜਾ ਨਹੀਂ ਪਾਇਆ।
ਅੱਛਾ।
ਹੁਣ ਮਾਲਕ ਨੂੰ ਕੁਝ ਕਰਕੇ ਦੇਵਾਂਗੇ, ਫਿਰ ਹੀ ਸਾਨੂੰ ਕੁਝ ਕਰੂਗਾ।
ਨਹੀਂ, ਆਹ ਤਾਂ ਗੱਲ ਸਹੀ ਹੈ। ਤੂੰ ਦੱਸ ਕੀ ਕਰਨਾ?
ਮੈਂ ਵੀ ਯਾਰ ਆਪਣੇ ਭਾਣਜੇ ਨੂੰ ਪਿਛਲੀ ਵਾਰ ਦਿੱਤੇ ਨੇ, ਐਤਕੀ ਪਟਾਕੇ ਪਟੂਕੇ ਲੈ ਕੇ ਦੇਣੇ ਆ।
ਯਾਰ ਮੈਂ ਵੀ ਪਤਾ ਗੱਲ ਕੀ ਆ, ਮੈਂ ਸੋਚਿਆ ਵੀ ਮਾਲਕ ਦਾ ਕਰਾਂਗੇ ਤਾਂ ਹੀ ਮਾਲਕ ਆਪਣਾ ਸੋਚੂਗਾ। ਮੈਂ ਜਵਾਕਾਂ ਨੂੰ ਕੱਪੜੇ ਲੀੜੇ ਲੈ ਕੇ ਦੇਣੇ ਨੇ। ਚਲ ਆ ਚੱਲੀਏ। ਉਹ ਲੈ ਬਾਊ ਆ ਵੀ ਗਿਆ।
ਉਹ ਮੁੰਡਿਓ, ਆਜੋ ਜਵਾਨੋ, ਤੁਹਾਨੂੰ ਦੀਵਾਲੀ ਦਈਏ।
ਓ ਚੱਲ ਆਵੋ, ਮਾਲਕ ਬੁਲਾਉਂਦਾ ਪਿਆ ਦੇਖੀ।
ਐਤਕੀ ਯਾਰ ਸੀਜ਼ਨ ਵੀ ਨਹੀਂ ਲੱਗਿਆ ਚਾਚਾ।
ਹੋਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਹੋ ਜੀ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਇਓ ਬਈ।
ਸਤਿ ਸ਼੍ਰੀ ਅਕਾਲ ਬਾਊ ਜੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ।
ਹਾਂ, ਠੀਕ ਹੈ ਜੀ।
ਓਹੋ, ਦੀਵਾਲੀ ਆ ਗਈ। ਆ ਲੈ ਫੜ ਗਿਫਟ ਤੇ ਆ ਸੌ ਰੁਪਏ, ਠੀਕ ਆ ਪੁੱਤ? ਆ ਲੈ ਫੜ ਤੇਰੇ ਪੁੱਤ ਸੌ ਰੁਪਿਆ ਨਾਲ, ਠੀਕ ਆ? ਆ ਗਿਆ, ਆ ਚੱਕ ਤੂੰ ਵੀ। ਹੈਪੀ ਦੀਵਾਲੀ ਸਾਰਿਆਂ ਨੂੰ।
ਯਾਰ ਮੈਨੂੰ ਤਾਂ ਬਹੁਤ ਆਸਾਂ ਸੀਗੀਆਂ, ਮੈਂ ਤਾਂ ਆਪਣਾ ਗਿਫਟ ਵੀ ਉੱਥੇ ਹੀ ਛੱਡਿਆ।
ਹੂੰ।
ਪਰ ਚੱਲ ਛੱਡ ਯਾਰ, ਕੀ ਪਤਾ ਕੀ ਮਜਬੂਰੀ ਹੋਊਗੀ ਯਾਰ ਉਹਦੀ ਵੀ।
ਉਹ ਲੱਕੀ ਦੇ ਬੰਦੇ ਬੈਠੇ ਆ, ਇਹ ਕੀ ਗੱਲਾਂ ਮਾਰਨ ਲੱਗੇ ਹੋਏ ਆ? ਦੇਖਦਾ ਇਹਨਾਂ ਨੂੰ ਕੀ ਦਿੱਤਾ ਦੀਵਾਲੀ ਤੇ।
ਯਾਰ ਮੈਨੂੰ ਤਾਂ ਬਹੁਤ ਆਸਾਂ ਸੀਗੀਆਂ, ਮੈਂ ਤਾਂ ਆਪਣਾ ਗਿਫਟ ਵੀ ਉੱਥੇ ਹੀ ਛੱਡਿਆ। ਪਰ ਚੱਲ ਛੱਡ ਯਾਰ, ਕੀ ਪਤਾ ਕੀ ਮਜਬੂਰੀ ਹੋਊਗੀ ਯਾਰ ਉਹਦੀ।
ਵੀਰੇ ਯਾਰ ਐਡੀ ਵੀ ਕਿਹੜੀ ਮਜਬੂਰੀ ਆ, ਬਾਊ ਨੇ ਸੌ ਸੌ ਦਿੱਤਾ ਯਾਰ, ਦਸ ਸਾਲ ਬਾਅਦ ਤਿਉਹਾਰ ਆਂਦਾ ਵੀਰੇ ਯਾਰ।
ਮੈਂ ਵੀ ਯਾਰ ਪਿੰਡ ਪੈਸੇ ਭੇਜਣੇ ਸੀ ਤੇ ਕੀ ਦਊਂਗਾ ਹੁਣ ਮੈਂ? ਮੇਰਾ ਵੀ ਮਨ ਦੁਖੀ ਆ, ਕੀ ਕਰਾਂ ਯਾਰ।
ਇਹ ਤਾਂ ਬੜੀ ਗਲਤ ਗੱਲ ਆ ਲੱਕੀ ਦੀ ਯਾਰ, ਵਿਚਾਰੇ ਆਪਣੇ ਦੁੱਖੜੇ ਰੋਣ ਲੱਗੇ ਹੋਏ ਨੇ। ਲੱਕੀ ਨੂੰ ਸਮਝਾਉਣਾ ਪੈਣਾ ਜਾ ਕੇ ਯਾਰ, ਬਹੁਤ ਗਲਤ ਕੰਮ ਕੀਤਾ ਉਹਨੇ, ਏਦਾਂ ਥੋੜੀ ਦੀਵਾਲੀ ਤੇ ਕਰੀਦਾ ਕਿਸੇ ਨੂੰ। ਲੱਕੀ ਨੇ ਨਾ ਬੜਾ ਗਲਤ ਕੀਤਾ ਆਪਣੀ ਲੇਬਰ ਨਾਲ, ਜਿਹਨੇ ਇਹਨੂੰ ਸਮਝਾਉਣਾ ਪੈਣਾ।
ਲੱਕੀ।
ਆ ਜਾ ਆ ਜਾ ਬਿੰਨੀ ਲੰਘਿਆ ਬਾਈ, ਬੈਠ ਮੇਰਾ ਵੀਰ।
ਹੋਰ ਫਿਰ ਲੱਕੀ?
ਬਸ ਠੀਕ ਆ ਬਾਈ।
ਕਿਵੇਂ ਆ ਦੀਵਾਲੀ?
ਦੀਵਾਲੀ ਠੀਕ ਆ ਬਸ।
ਵੰਡਾ ਹੈ ਗਿਫਟ ਗੁਫਟ ਲੋਕਾਂ ਨੂੰ?
ਹਾਂ, ਰਿਸ਼ਤੇਦਾਰਾਂ ਨੂੰ ਵੰਡਤੇ ਯਾਰ, ਲੱਗ ਗਿਆ ਢਾਈ ਲੱਖ ਰੁਪਇਆ ਲੱਗ ਗਿਆ ਬਾਈ ਯਾਰ ਐਤਕੀ।
ਢਾਈ ਲੱਖ ਰੁਪਏ?
ਹੋਰ ਯਾਰ, ਰਿਸ਼ਤੇਦਾਰ ਦੋਸਤ ਮਿੱਤਰਾਂ ਨੂੰ।
ਤੇ ਹੋਰ ਆਪਣੇ ਬੰਦਿਆਂ ਦੇ ਦਿੱਤੇ ਕੰਮ ਵਾਲਿਆਂ ਨੂੰ?
ਹਾਂ, ਕੰਮ ਵਾਲੇ ਵੀ ਅੱਜ ਨਿਬੇੜਤੇ ਬਾਈ।
ਠੀਕ ਆ ਠੀਕ ਆ। ਕੀ ਦਿੱਤਾ ਫਿਰ ਉਹਨਾਂ ਨੂੰ?
ਕੰਮ ਵਾਲਿਆਂ ਨੂੰ ਮੈਂ ਉਹੀ ਜਿਹੜਾ ਗਿਫਟ ਦਿੱਤਾ ਇੱਕ ਇੱਕ, ਤੇ ਨਾਲ ਸੌ ਸੌ ਰੁਪਇਆ ਲਾਤਾ ਉੱਤੇ।
ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰੇਗਾ?
ਨਹੀਂ ਭਰਾਵਾ, ਤੇਰਾ ਕਾਹਦਾ ਗੁੱਸਾ ਯਾਰ, ਕਰ।
ਤੇਰੇ ਮੈਨੂੰ ਲੇਬਰ ਵਾਲੇ ਹੁਣੇ ਮਿਲੇ ਉੱਥੇ ਚਾਲੇ ਦੇ ਬੈਠੇ, ਵਿਚਾਰੇ ਨਾ ਬਹੁਤ ਸੈਡ ਹੋਏ ਬੈਠੇ ਸੀ।
ਅੱਛਾ।
ਤੂੰ ਲੋਕਾਂ ਨੂੰ ਤਾਂ ਇੰਨੇ ਮਹਿੰਗੇ ਮਹਿੰਗੇ ਗਿਫਟ ਵੰਡਤੇ, ਯਾਰਾਂ ਦੋਸਤਾਂ ਨੂੰ ਵੰਡਤੇ, ਜਿਹੜੇ ਬੰਦੇ ਤੈਨੂੰ ਕਮਾ ਕੇ ਪੈਸੇ ਦਿੰਦੇ ਨੇ, ਵਿਚਾਰਿਆਂ ਨੂੰ ਉਮੀਦ ਹੁੰਦੀ ਹੈ ਵੀ ਸਾਲ ਬਾਅਦ ਵੀ ਸਾਨੂੰ ਦੀਵਾਲੀ ਤੇ ਕੁਝ ਮਿਲੂਗਾ, ਅਸੀਂ ਆਪਣੇ ਘਰ ਲਈ ਕੁਝ ਕਰਾਂਗੇ, ਆਪਣੀ ਫੈਮਿਲੀ ਲਈ ਕੁਝ ਲਵਾਂਗੇ।
ਹਾਂ। ਹੂੰ।
ਉਹਨਾਂ ਨੂੰ ਤੂੰ ਚੋਕਲੇਟ ਬਿਸਕੁਟਾਂ ਦੇ ਡੱਬੇ ਜੇ ਦੇ ਦਿੱਤੇ ਛੋਟੇ ਛੋਟੇ ਤੇ ਸੌ ਸੌ ਰੁਪਈਆ ਦੇਤਾ ਹੈ। ਸਾਲ ਭਰ ਅਗਲੇ ਕੰਮ ਕਰਦੇ ਆ। ਤੈਨੂੰ ਯਾਦ ਆ ਤੇਰਾ ਐਕਸੀਡੈਂਟ ਹੋ ਗਿਆ, ਤੂੰ ਦੋ ਮਹੀਨੇ ਘਰੇ ਰਿਹਾ ਵਾ?
ਹੂੰ।
ਤੇਰੀ ਲੇਬਰ ਨੇ ਕਿੰਨਾ ਇਮਾਨਦਾਰੀ ਨਾਲ ਕੰਮ ਕੀਤਾ, ਤੇਰਾ ਇੱਕ ਕੰਮ ਨਹੀਂ ਖੜਨ ਦਿੱਤਾ। ਤੂੰ ਘਰੇ ਬੈਠੇ ਨੂੰ ਪੈਸੇ ਆਂਦੇ ਰਹੇ, ਤੈਨੂੰ ਇੱਕ ਵਾਰ ਵੀ ਜਾਣ ਦੀ ਲੋੜ ਨਹੀਂ ਵੀ ਤੇਰਾ ਕੋਈ ਕੰਮ ਨਹੀਂ ਰੁਕਿਆ।
ਤਾਂ ਤੇਰੀ ਸਹੀ ਆ।
ਤੇ ਜਿਨ੍ਹਾਂ ਨੇ ਤੈਨੂੰ ਕਮਾ ਕੇ ਪੈਸੇ ਦੇਣੇ ਆ, ਉਹਨਾਂ ਨੂੰ ਤੂੰ ਸੌ ਸੌ ਰੁਪਇਆ ਦਿੱਤਾ ਦੀਵਾਲੀ। ਅਗਲੇ ਪਤਾ ਕਿੰਨੇ ਇਮੋਸ਼ਨਲ ਹੋਏ ਬੈਠੇ ਸੀਗੇ ਉੱਥੇ। ਅਗਲੇ ਕਹਿੰਦੇ ਸੀ ਮਾਲਕ ਦੇ ਕੰਮ ਕਰਕੇ ਛੁੱਟੀ ਤੱਕ ਨਹੀਂ ਕੀਤੀ।
ਅੱਛਾ ਯਾਰ।
ਤੇ ਮੈਂ ਤੈਨੂੰ ਇਹੀ ਗੱਲ ਕਹਿਣ ਆਇਆ ਵਾਂ ਬਾਈ, ਬਾਹਰ ਚਾਹੇ ਘੱਟ ਦੇ ਦਿੰਦਾ, ਜਿਹੜੇ ਬੰਦੇ ਤੈਨੂੰ ਕਮਾ ਕੇ ਦਿੰਦੇ, ਤੂੰ ਉਹਨਾਂ ਨੂੰ ਦੀਵਾਲੀ ਨੂੰ ਕੁਝ ਵੀ ਨਹੀਂ ਦਿੱਤਾ। ਬਹੁਤ ਗਲਤ ਗੱਲ ਆ ਤੇਰੇ ਨਾਲ।
ਉਹ ਯਾਰ ਬਾਈ, ਮੈਂ ਵੀ ਯਾਰ ਮੈਨੂੰ ਹੁਣ ਅਹਿਸਾਸ ਹੋ ਰਹੀ ਹੈ ਵੀ ਮੈਂ ਨਾ ਥੋੜਾ ਜਿਹਾ ਲਾਲਚ ਚ ਅੰਨ੍ਹਾ ਹੋ ਗਿਆ ਸੀ। ਮੈਨੂੰ ਮੈਂ ਉਹਨਾਂ ਨੂੰ ਸ਼ਾਇਦ ਆਪਣੇ ਸਮਝਣੋਂ ਹਟ ਗਿਆ ਸੀ ਮੈਨੂੰ ਲੱਗਦਾ ਯਾਰ। ਬਾਈ ਤੂੰ ਮੇਰੀਆਂ ਅੱਖਾਂ ਖੋਲਤੀਆਂ, ਹੁਣ ਫਿਰ ਕੀ ਕਰ ਸਕਦਾ, ਇਹ ਰਾਹ ਵੀ ਤੂੰ ਪਾ, ਹੁਣ ਮੈਨੂੰ ਦੱਸ ਕੀ ਕਰਾਂ।
ਤੂੰ ਜਾ ਉਹਨਾਂ ਦੇ ਘਰੇ ਆ ਜਾਂ ਉਹਨਾਂ ਨੂੰ ਬੁਲਾ ਫੋਨ ਤੇ।
ਹਾਂ।
ਦੀਵਾਲੀ ਦੇ ਉਹਨਾਂ ਨੂੰ, ਕਹਿ ਮੈਂ ਤਾਂ ਮਜ਼ਾਕ ਕੀਤਾ ਤੁਹਾਡੇ ਨਾਲ ਬਾਈ, ਮੈਂ ਤਾਂ ਜਾਣ ਕੇ ਤੁਹਾਨੂੰ ਦੇ ਦੇ, ਉਹਨਾਂ ਨੂੰ ਪੈਸੇ ਦੇ, ਤੇ ਉਹਨਾਂ ਨੂੰ ਵੀ ਅਹਿਸਾਸ ਨਹੀਂ ਹੋਊਗਾ ਵੀ ਸਾਡੇ ਮਾਲਕ ਨੇ ਐ ਕੀਤਾ।
ਫਿਰ ਚੱਲ ਐਂ ਕਰ, ਮੈਨੂੰ ਤੇਰੇ ਸਾਥ ਦੀ ਲੋੜ ਆ, ਨਾਲ ਚੱਲੀ ਮੇਰੇ। ਜੋ ਕਰਨਾ ਹਾਂ ਚੱਲ ਠੀਕ ਆ।
ਚੱਲ ਆਪਾਂ ਉੱਥੇ ਹੀ ਚੱਲਦੇ ਹਾਂ ਜਿੱਥੇ ਬੈਠੇ ਆ। ਕਹਿ ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕੀਤਾ ਸੀਗਾ, ਮੈਂ ਤਾਂ ਊਂ ਕਰਦਾ ਸੀਗਾ।
ਚੱਲ ਠੀਕ ਆ।
ਚੱਲ ਉਹਨਾਂ ਨੂੰ ਕਰਕੇ ਆਈਏ।
ਚਲੋ। ਚਲੋ ਫਿਰ ਮਹਾਰਾਜ ਚੱਲ।
ਉਹ ਬੈਠੇ ਉਹਦੇ ਵਿਚਾਰੇ ਟੈਨਸ਼ਨ 'ਚ।
ਚੱਲ ਕੋਈ ਨਹੀਂ।
ਓਏ ਬਾਊ ਆ ਗਿਆ।
ਹਾਂ ਵੀ ਮੁੰਡਿਓ।
ਜੀ ਬਾਊ ਜੀ।
ਹਾਂ ਰਾਜੇ, ਕੀ ਕਰੀ ਜਾਂਦੇ ਹੋ?
ਬਾ ਕੋਈ ਨਹੀਂ, ਚਾਹ ਪੀ ਕੇ ਹਟੇ ਜੀ ਬਾਊ ਜੀ।
ਅੱਛਾ, ਕਰਦੀ ਫਿਰ ਮੁੰਡਿਆਂ ਨੂੰ ਖੁਸ਼। ਰਾਜੇ, ਉਹ ਜਿਹੜੀ ਮੈਂ ਤੁਹਾਨੂੰ ਦੀਵਾਲੀ ਦਿੱਤੀ ਸੀ ਨਾ, ਉਹ ਤੁਹਾਡੇ ਨਾਲ ਇੱਕ ਛੋਟਾ ਜਿਹਾ ਪ੍ਰੈਂਕ ਕਰਿਆ ਸੀਗਾ।
ਹਾਂਜੀ ਬਾਊ ਜੀ।
ਸੌ ਸੌ ਰੁਪਇਆ ਕੌਣ ਦਿੰਦਾ ਅੱਜ ਕੱਲ ਯਾਰ? ਤੁਸੀਂ ਤੁਸੀਂ ਮੇਰੇ ਲਈ ਇੰਨਾ ਕੁਝ ਕਰਦੇ ਹੋ, ਮੈਂ ਯਾਰ ਤੁਹਾਡਾ ਖਿਆਲ ਨਹੀਂ ਰੱਖੂੰਗਾ?
ਦੇਖਿਆ, ਮੈਂ ਕਿਹਾ ਸੀ ਨਾ, ਉਹੀ ਗੱਲ ਹੋ ਗਈ ਨਾ ਬਾਊ ਜੀ।
ਲੈ ਆ ਚੱਕ, ਗਿਣ ਲਾ ਕਿੰਨੇ ਨੇ, ਜੇ ਘਟਦੇ ਹੋਏ ਤਾਂ ਵੀ ਦੱਸ ਦੀ।
ਓ।
ਪੰਜ ਪੰਜ ਹਜ਼ਾਰ ਆ, ਠੀਕ ਆ?
ਪੰਜ ਹਜ਼ਾਰ ਆ। ਠੀਕ ਆ, ਹੁਣ ਤਾਂ ਖੁਸ਼ ਆ ਤੂੰ ਵੀ?
ਠੀਕ ਆ, ਹੁਣ ਹੋ ਗਿਆ ਇਕਵੰਜਾ ਇਕਵੰਜਾ ਸੌ।
ਹਾਂ ਠੀਕ ਆ ਬਾਬੂ ਜੀ, ਬਹੁਤ ਮਿਹਰਬਾਨੀ।
ਹਾਂ।
ਦੇਖਿਆ, ਤੈਨੂੰ ਕਿਹਾ ਸੀ ਨਾ ਬਾਬੂ ਆਪਣਾ ਚੰਗਾ।
ਸਹੀ ਗੱਲ ਆ ਬਈ, ਮੇਰਾ ਦਿਲ ਹੀ ਛੱਡ ਗਿਆ ਸੀ।
ਉਹ ਨਹੀਂ, ਚੱਲ ਚੱਕੋ ਆਪਣੇ ਗਿਫਟ ਨੂੰ, ਚੱਲੀਏ।
ਕਿਉਂ, ਦੇਖਿਆ ਤੇਰੇ ਬੰਦੇ ਦੇਖਿਆ ਕਿੰਨੇ ਖੁਸ਼ ਹੋ ਗਏ?
ਉਹ ਭਰਾਵਾ, ਤੇਰਾ ਬਹੁਤ ਧੰਨਵਾਦ, ਤੈਂ ਮੇਰਾ ਬਹੁਤ ਵੱਡਾ ਬੋਝ ਲਾਤਾ।
ਠੀਕ ਹੈ, ਦੇਖ ਕਿੰਨੇ ਖੁਸ਼ ਹੋ ਕੇ ਜਾ ਰਹੇ ਨੇ ਤਿੰਨੇ ਜਣੇ।
ਹੂੰ, ਸਹੀ ਆ, ਚੱਲ ਆਪਾਂ ਚੱਲੀਏ ਫਿਰ ਆਪਾਂ, ਮੇਰਾ ਭਰਾ ਆ ਜਾ।
ਖੁਸ਼ ਹੋ ਹੁਣ?